ਓਦਾਂ ਵੇਖ ਲਓ ਮੰਮੀ ਜੀ, ਚਾਚੀ ਨੇ ਕਿੱਦਾਂ ਚਾਅ ਕੀਤਾ ਨਾ ਸਾਡਾ।
ਪੁੱਤ, ਚਾਚੀ ਦੀਆਂ ਚਲਾਕੀਆਂ ਨਹੀਂ ਤੂੰ ਜਾਣਦੀ, ਬੜੀ ਉਹ ਮਿਸਣੀ ਆ। ਇਹਨਾਂ ਗੱਲਾਂ ਦਾ ਤਾਂ ਖਟਿਆ ਖਾਂਦੀ ਆ। ਉਹਨੂੰ ਇਹਨਾਂ ਗੱਲਾਂ ਦਾ ਬਹੁਤ ਪਤਾ ਵਾ, ਅਗਲੇ ਦੇ ਅੰਦਰ ਹੀ ਕਿੱਦਾਂ ਪੈ ਜਾਣਾ ਵਾ। ਮੈਨੂੰ ਪਤਾ ਪੁੱਤ, ਤੁਹਾਨੂੰ ਨਹੀਂ ਪਤਾ, ਤੁਸੀਂ ਅਜੇ ਬੱਚੇ ਜੇ, ਤੁਹਾਨੂੰ ਸਮਝ ਨਹੀਂ ਗੀ। ਲੱਗੇਗੀ ਸਮਝ, ਹੌਸਲੇ ਹੌਸਲੇ।
ਨਹੀਂ ਮੰਮੀ, ਪਰ ਇਦਾਂ ਲੱਗਦੇ ਨਹੀਂਗੇ ਚਾਚੀ।
ਚੱਲ ਕੋਈ ਨਹੀਂ ਪੁੱਤ, ਨਹੀਂ ਨਾ ਲੱਗਦੇ, ਜਦੋਂ ਤੈਨੂੰ ਲੱਗਣਗੇ ਉਦੋਂ ਦੱਸੀ ਹੈਂ। ਮੈਨੂੰ ਪਤਾ ਨਾ, ਘਰ ਦੇ ਜੀ ਦੇ ਤੇ ਦੰਦ ਗਿਣੇ ਹੁੰਦੇ ਨੇ।
ਚੱਲ ਕੋਈ ਨਹੀਂ ਮੰਮੀ, ਪਰ ਵੇਖਣ ਚ ਉਹਨਾਂ ਚ ਨਹੀਂ ਇਦਾਂ ਲੱਗਦਾ ਵੀ ਕੋਈ ਸੁਭਾਅ ਕੋਈ ਉਦਾਂ ਦਾ ਹੋਊਗਾ ਉਹਨਾਂ ਦਾ।
ਵੇਖ ਲਾ ਕਿੱਦਾਂ ਨਿਆਣਿਆਂ ਦੇ ਅੰਦਰ ਹੀ ਪੈ ਜਾਂਦੀ ਆ। ਨਿਆਣਿਆਂ ਨੂੰ ਮੈਂ ਕਹਿੰਨੀ ਹੈ ਨਾ, ਤੇ ਨਿਆਣੇ ਗੱਲ ਦਾ ਅਸਰ ਨਹੀਂ ਕਰਦੇ, ਪਰ ਜਿਹੜੀ ਗੱਲ ਚਾਚੀ ਨੇ ਕਹਿ ਦੇਣੀ ਉਸੇ ਵੇਲੇ ਬਸ ਆਖਣਾ ਮੰਮੀ ਚਾਚੀ ਏਦਾਂ, ਮੰਮੀ ਏਦਾਂ ਹੀ। ਮੇਰੇ ਦੋਵੇਂ ਨਿਆਣੇ ਏਦਾਂ ਕਰਦੇ ਤੇ ਪੁੱਤ ਹੋਲਾ ਤੂੰ ਵੀ ਏਦਾਂ ਹੀ ਡੈ ਪਈ ਕਰਨ।
ਨਹੀਂ ਮੰਮੀ, ਇਦਾਂ ਦੀ ਤੇ ਕੋਈ ਗੱਲ ਨਹੀਂ ਗੀ, ਮੈਂ ਤਾਂ ਨੋਰਮਲ ਜੀ ਕੀਤੀ ਸੀ ਗੱਲ ਉਦਾਂ।
ਚੱਲ ਥਾਂ ਛੱਡ, ਉੱਥੋਂ ਆਏ ਤੇ ਉਹਨਾਂ ਨੇ ਗੱਲਾਂ ਕਰੀ ਜਾਣੀਆਂ, ਕੋਈ ਰਾਤ ਦੀ ਰੋਟੀ ਦੀ ਤਿਆਰੀ ਕਰੀਏ।
ਦੱਸ ਮੰਮੀ, ਰਾਤ ਦੀ ਰੋਟੀ ਕੀ ਬਣਾਉਣੀ ਆ? ਸਭ ਕੁਝ ਤੇ ਚਾਚੀ ਨੇ ਭੇਜਤਾ ਵਾ।
ਹਾਏ ਹਾਏ, ਮੈਂ ਨਹੀਂ ਉਹਦੇ ਹੱਥ ਦੀਆਂ ਸਬਜ਼ੀਆਂ ਖਾਣੀਆਂ, ਇੰਨਾ ਗੋਡੇ ਗੋਡੇ ਉਹ ਮਿਰਚ ਮਸਾਲਾ ਪਾਉਂਦੀ ਹੈ, ਅਸੀਂ ਬਿਮਾਰ ਹੋਣਾ। ਤੁਸੀਂ ਖਾਣਾ ਤੇ ਖਾ ਲਓ, ਮੈਂ ਤਾਂ ਹਲਕਾ ਜਿਹਾ ਖਾਣਾ ਬਣਾਉਣਾ, ਮੈਂ ਖਾ ਕੇ ਮੁੜ ਕੇ ਬਿਮਾਰ ਹੋਣਾ ਤੇ ਇਹਦੇ ਵਰਗੀ ਦਾ ਕੀ ਜਾਣਾ।
ਚੱਲ ਕੋਈ ਨਹੀਂ ਮੰਮੀ, ਵੇਖ ਲਿਓ ਤੁਸੀਂ ਕੀ ਬਣਾਉਣਾ ਆਪਣੇ ਵਾਸਤੇ।
ਮੈਂ ਤਾਂ ਥੋੜੀ ਜਿਹੀ ਦਲੀ ਦਾਲ ਬਣਾ ਲੈਣੀ।
ਕੋਈ ਨਹੀਂ, ਬਣਾ ਲਿਓ ਤੁਸੀਂ।
ਅਰਮਾਨ ਨਾਲ ਫਿੱਕੀ ਜੀ ਬਣਾਉਂਦੇ ਆ, ਨਾਲੇ ਹੁਣ ਖਾਊਂਗੀ ਨਾਲੇ ਸਵੇਰੇ ਖਾਊਂਗੀ। ਤੁਸੀਂ ਵੀ ਖਾਓਗੇ ਤੇ ਫਿਰ ਤੁਹਾਨੂੰ ਪਤਾ ਲੱਗੇਗਾ।
ਚੱਲ ਕੋਈ ਨਹੀਂ, ਖਾ ਕੇ ਵੇਖ ਲੈਨੇ ਆ।
ਦੋ ਦਿਨ ਮੁੜ ਕੇ ਰੋਟੀ ਨਹੀਂ ਖਾਧੀ ਜਾਂਦੀ ਜਦੋਂ ਇਹਦੇ ਘਰੋਂ ਕੋਈ ਚੀਜ਼ ਖਾ ਕੇ ਆਈਏ।
ਕੋਈ ਨਹੀਂ ਮੰਮੀ, ਇਦਾਂ ਦਾ ਉਹਨੇ ਕੀ ਪਾ ਦੇਣਾ ਵਿੱਚ।
ਚੱਲ ਭੈਣਾ ਖਾ ਲਿਓ ਤੁਸੀਂ, ਮੈਂ ਤੁਹਾਨੂੰ ਕਦੋਂ ਆਨੀ ਆ ਨਾ ਖਾਓ, ਜਿੱਦਾਂ ਤੁਹਾਡਾ ਜੀ ਕਰਦਾ ਉਦਾਂ ਹੀ ਕਰ ਲਿਓ, ਨਾਲ ਮਾਸਾ ਦਹੀਂ ਲੈ ਲਿਓ।
ਚੰਗਾ।
ਚੱਲ ਵੇਖਨੀ ਆ ਜਾ ਕੇ ਸਨੀ ਨੂੰ, ਉਹਦੀ ਆਦਤ ਇਹ ਆ ਵੀ ਉਹਨੇ ਫੋਨ ਫੜ ਕੇ ਬਹਿ ਜਾਣਾ ਵਾ। ਉਹਨੇ ਇਹ ਨਹੀਂ ਕਹਿਣਾ ਮੈਂ ਆਪਣੇ ਪਿਓ ਨਾਲ ਥੋੜਾ ਬਹੁਤਾ ਕੰਮ ਹੀ ਕਰਾਣਾ। ਵੇਖਨੀ ਆ ਭਲਾ, ਜਾ ਤੂੰ ਵੀ ਵੇਖ ਲੈ ਕੋਈ ਕੰਮ ਕਰ ਆਪਣਾ।
ਕੋਈ ਗੱਲ ਨੀ।
ਹੈਂ, ਜੇ ਨਹੀਂ ਨਾ ਤੇ ਏਸੀ ਲਾ ਕੇ ਘੜੀ ਲੰਮੇ ਹੀ ਪੈ ਜਾ।
ਕੋਈ ਨਹੀਂ। ਨਵ ਹੋ ਗਈ ਤਿਆਰ?
ਹਾਂਜੀ ਭਾਬੀ ਜੀ, ਹੋ ਗਈਆਂ।
ਠੀਕ ਆ, ਤੇ ਮੈਂ ਟਿਫਨ ਵੀ ਲੈ ਲਓ ਫਿਰ ਤੁਸੀਂ। ਪੈਕ ਕੀਤਾ ਵਾ।
ਨਹੀਂ ਭਾਬੀ ਭਾਬੀ ਜੀ, ਮੈਂ ਤੇ ਰੋਟੀ ਕਦੇ ਕੜੀ ਖੜੀ ਨਹੀਂ ਕਾਲਜ।
ਕਿਉਂ, ਭੁੱਖ ਨਹੀਂ ਲੱਗਦੀ ਤੈਨੂੰ ਉੱਥੇ?
ਜੇ ਕਿਤੇ ਭੁੱਖ ਲੱਗੇ ਵੀ ਨਾ ਤੇ ਆਪਾਂ ਕੰਟੀਨ ਚੋਂ ਖਾ ਲੈਨੇ ਹੁੰਦੇ ਆ।
ਤੇ ਬਹੁਤ ਕੰਟੀਨ ਦੀਆਂ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਨਾ ਖਾਇਆ ਕਰ ਉੱਥੋਂ।
ਪਰ ਭਾਬੀ ਜੀ, ਮੈਂ ਨਹੀਂ ਰੋਟੀ ਖੜਨੀ ਹੈਗੀ, ਕਿਉਂਕਿ ਕੋਈ ਵੀ ਨਹੀਂ ਲੈ ਕੇ ਆਉਂਦਾ ਤੇ ਮੈਂ ਉੱਥੇ ਟਿਫਨ ਕੋਲ ਦੀ ਵਾਵਾ ਲੱਗਾਂਗੀ।
ਲੈ ਹਾਂ, ਮੈਂ ਵੀ ਤਾਂ ਕਾਲਜ ਜਾਂਦੀ ਹੁੰਦੀ ਹਾਂ, ਅਸੀਂ ਵੀ ਟਿਫਨ ਲੈ ਕੇ ਜਾਈਦਾ ਸੀਗਾ। ਸਾਡੇ ਸਾਰੀਆਂ ਲੈ ਕੇ ਆਉਂਦੀਆਂ ਸੀ ਸਹੇਲੀਆਂ ਮੇਰੀਆਂ ਦੇ।
ਫਿਰ ਤੁਹਾਡੀਆਂ ਫਰੈਂਡਸ ਲੈ ਕੇ ਆਉਂਦੀਆਂ ਸੀ ਨਾ ਤੇ ਤੁਸੀਂ ਤਾਂ ਲੈ ਜਾਂਦੇ ਸੀ, ਤੇ ਮੇਰੇ ਨਾਲ ਦੀਆਂ ਜਿੰਨੀਆਂ ਉਹ ਤੇ ਕੋਈ ਲੈ ਕੇ ਨਹੀਂ ਆਉਂਦੀ ਹੈਗੀ ਤੇ ਨਾ ਹੀ ਕੋਈ ਲਿਆ ਕੇ ਖੁਸ਼ ਵਾ। ਫਿਰ ਏਦਾਂ ਤੁਹਾਨੂੰ ਪਤਾ ਚੰਗੇ ਜਿਹੇ ਨਹੀਂ ਲੱਗੀਦਾ।
ਚੱਲ ਵੇਖ ਲੈ ਪੁੱਤ, ਆਪਣੀ ਮਰਜ਼ੀ ਕਿੱਦਾਂ ਕਰਨੀ ਆ।
ਚਲ।
ਨਾਲੇ ਫੋਨ ਵੀ ਚਾਰਜ ਤੇ ਲੱਗਾ ਵਾ, ਚੇਤੇ ਨਾਲ ਲੈ ਜੀ।
ਚਲ ਸ਼ੁਕਰ ਕੀਤਾ ਜੇ ਭਾਬੀ ਜੀ ਤੁਸੀਂ ਚਾਰਜ ਤੇ ਲਾਤਾ, ਹੁਣ ਮੈਨੂੰ ਤੇ ਯਾਦ ਹੀ ਨਹੀਂ ਸੀ ਉਹਦੇ। ਚਲੋ ਮੈਂ ਫਿਰ ਤੁਸੀਂ ਇੰਨੇ ਮਾਨ ਤਾਨ ਨਾਲ ਰੋਟੀ ਬਣਾਈ ਤੇ ਮੈਂ ਲੈ ਜੰਨੀ ਫਿਰ ਤੁਹਾਡਾ ਮਾਣ ਰੱਖਣ ਵਾਸਤੇ, ਤੇ ਅੱਗੇ ਤੋਂ ਨਾ ਬਣਾਇਓ।
ਚੱਲ ਮੈਂ ਅੱਗੇ ਤੋਂ ਨਹੀਂ ਬਣਾਉਂਦੀ, ਜਦੋਂ ਜੀ ਕਰਿਆ ਕਰੂਗਾ ਉਦੋਂ ਦੱਸ ਦਿਆ ਕਰੀ, ਬਣਾ ਦਿਆ ਕਰੂੰਗੀ।
ਹਾਂਜੀ, ਕੋਈ ਗੱਲ ਨਹੀਂ।
ਅੱਜ ਲੈ ਜਾ ਫਿਰ।
ਚਲ ਫਿਰ ਮੈਂ ਅੱਜ ਲੈ ਜੰਨੀ ਹਾਂ।
ਨਾਲੇ ਧਿਆਨ ਨਾਲ ਜਾਈਂ ਚੰਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਰੋਜ਼ ਜਾਂਦੀ ਆ।
ਜਦੋਂ ਕਾਲਜ ਪਹੁੰਚ ਜਾਨੀ ਹੁੰਨੀ ਆ ਨਾ ਤੇ ਜਾ ਕੇ ਫੋਨ ਕਰ ਦਿਆ ਕਰ।
ਹਾਏ ਭਾਬੀ ਜੀ, ਤੁਸੀਂ ਤੇ ਇਦਾਂ ਕਹਿੰਦੇ ਜਿੱਦਾਂ ਮੈਂ ਪਹਿਲੇ ਦਿਨ ਕਾਲਜ ਚੱਲੀ ਹੁੰਦੀ ਆ। ਮੇਰੇ ਫੋਨ ਲਾਉਣ ਤੋਂ ਪਹਿਲਾਂ ਹੀ ਨਾ ਮੰਮੀ ਦੇ ਦੋ ਤਿੰਨ ਫੋਨ ਆ ਜਾਂਦੇ, ਜਿੰਨਾ ਚਿਰ ਤੱਕ ਮੈਂ ਪਹੁੰਚੀ ਨਹੀਂ ਨਾ, ਉਹਨਾਂ ਨੇ ਫੋਨ ਕਰਕੇ ਪੁੱਛਦੇ ਰਹਿਣਾ ਕਿੱਥੇ ਕੁ ਚਲ ਗਈ ਆ, ਕਿੱਥੇ ਕੁ ਪਹੁੰਚ ਗਈ ਆ, ਕਾਲਜ ਪਹੁੰਚ ਗਈ ਆ। ਜਦੋਂ ਮੈਂ ਫਿਰ ਕਹਿਣਾ ਨਾ ਹਾਂ ਪਹੁੰਚ ਗਈ ਆ, ਫਿਰ ਕਿਤੇ ਹੌਸਲਾ ਹੁੰਦਾ ਉਹਨਾਂ ਨੂੰ।
ਚੱਲ ਕੋਈ ਨਹੀਂ, ਉਹ ਤਾਂ ਪਹਿਲਾਂ ਤਾਂ ਜਾਨੀ ਹੁੰਨੀ ਆ ਤੇ ਮੇਰੇ ਆਏ ਤੇ ਪਹਿਲੇ ਦਿਨ ਹੀ ਚੱਲੀ ਆ ਅਜੇ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਾਂਗੀ।
ਠੀਕ ਆ।
ਚਲੋ ਠੀਕ ਆ ਫਿਰ।
ਅੱਜ ਨਾ ਨਵ ਵੱਲ ਵੇਖ ਕੇ ਨਾ ਮੈਨੂੰ ਆਪਣੇ ਦਿਨ ਹੀ ਚੇਤੇ ਆ ਗਏ ਆ, ਕਿੱਦਾਂ ਟਾਈਮ ਨਾਲ ਸਵੇਰੇ ਉੱਠਦੇ ਹੁੰਨੇ ਹਾਂ ਵੀ ਚੱਲ ਤਿਆਰ ਹੋਣਾ ਵਾ ਤੇ ਕਾਲਜ ਜਾਣਾ ਵਾ। ਉਦੋਂ ਹੁੰਦਾ ਸੀਗਾ ਵੀ ਚੱਲ ਕੋਈ ਗੱਲ ਨੀ ਗੇ, ਛੇਤੀ ਦਿਨ ਨਿਕਲ ਜਾਣਾ। ਹੁਣ ਹੁੰਦਾ ਵਾ ਵੀ ਚੱਲ ਹੁਣ ਮੈਂ ਫੇਰ ਕਾਲਜ ਜਾਵਾਂ। ਉਹ ਦਿਨ ਵੀ ਕਿੱਦਾਂ ਚੰਗੇ ਹੁੰਦੇ ਆ ਨਾ, ਆਪਣੀ ਮੌਜ ਮਸਤੀ ਚ ਰਹੀਦਾ ਹੋਈਦਾ ਸੀਗਾ।
ਸ਼ੁਕਰ ਆ ਤੇਰੀ ਵੀ ਕਿਤੇ ਤਿਆਰੀ ਹੋਈ ਆ, ਪਿਓ ਤੇਰਾ ਕਦੇ ਦਾ ਡੀਕਣ ਡਿਆ ਬਾਹਰ।
ਬਸ ਮੰਮੀ ਮੈਂ ਚੱਲੀ ਆ, ਉਹ ਭਾਬੀ ਜੀ ਨਾ ਮੈਨੂੰ ਰੋਟੀ ਫੜਾਉਣ ਲੱਗ ਪਏ ਸੀ ਤੇ ਮੈਂ ਤੇ ਉਹਨਾਂ ਨੂੰ ਕਹਿੰਦੀ ਵੀ ਮੈਂ ਅੱਗੇ ਕਦੇ ਖੜੀ ਨਹੀਂ ਆ।
ਹੂੰ
ਨਹੀਂ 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 ਆਂਦੇ ਤੂੰ ਲੈ ਕੇ ਜਾ, ਜੇ ਤੈਨੂੰ ਭੁੱਖ ਲੱਗ ਗਈ ਤੇ ਫੇਰ।
ਤੇ ਫੋਨ ਲੈ ਲੈਣਾ ਸੀ।
ਹਾਂਜੀ ਮੰਮੀ, ਮੈਂ ਲੈ ਲਿਆ ਵਾ।
ਤੇ ਗੱਲ ਨਾਲ ਇੱਕ ਹੋਰ ਵੀ ਮੇਰੀ, ਫੋਨ ਨਾਲ ਚੇਤੇ ਨਾ ਕਰੀ, ਜੇ ਕਿਤੇ ਮੈਂ ਲਾਵਾਂ ਤੇ ਚੁੱਕ ਵੀ ਲਿਆ ਕਰ।
ਹਾਂਜੀ। ਮੰਮੀ ਤੁਹਾਡੇ ਤੇ ਮੈਂ ਜਿੰਨਾ ਚਿਰ ਤੱਕ ਪਹੁੰਚਦੀ ਨਹੀਂ, ਤਿੰਨ ਚਾਰ ਫੋਨ ਆ ਜਾਂਦੇ ਨੇ। ਮੇਰੀਆਂ ਸਹੇਲੀਆਂ ਵੀ ਹੱਸਦੀਆਂ ਮੇਰੇ ਤੇ ਕਿ ਤੂੰ ਕਿਤੇ ਨਹੀਂ ਆਈ ਨੀ, ਤੇਰੀ ਮੰਮੀ ਇੰਨੀ ਵਾਰੀ ਫੋਨ ਕਰਦੇ ਆ।
ਉਹਨੂੰ ਕਹਿਣਾ ਸੀ ਨਾ ਵੀ ਜਦੋਂ ਤੁਹਾਡੇ ਵਿਆਹ ਹੋਣਗੇ ਤੇ ਫੇਰ ਤੁਹਾਨੂੰ ਪਤਾ ਲੱਗਣਾ, ਏਦਾਂ ਮਾਂ ਪਿਓ ਨੂੰ ਫਿਕਰ ਹੁੰਦਾ। ਤੇ ਨਾਲੇ ਪੈਸਾ ਲੈ ਲਿਆ ਈ ਕੋਈ?
ਹਾਂਜੀ ਹਾਂਜੀ, ਲੈ ਲਏ ਨੇ।
ਆ ਕਿੰਨੇ ਲਈ?
ਦੋ ਸੌ ਰੁਪਇਆ ਹੈਗਾ ਮੇਰੇ ਕੋਲ।
ਚੱਲ ਵੇਖ ਲੈ ਤੂੰ ਹੁਣ ਸਾਂਭ ਲਈ, ਇਹ ਨਾ ਕਿ ਕੁੜੀ ਮੰਗੇ ਤੇ ਦੇ ਦੇ ਤੇ ਆਪ ਰਾਹ ਚ ਤੰਗ ਹੋਵੀਂ।
ਕੋਈ ਨਹੀਂ। ਨਹੀਂ ਨਹੀਂ, ਜੇ ਮੰਮੀ ਮੈਨੂੰ ਲੋੜ ਪਏਗੀ ਨਾ ਤੇ ਮੈਂ ਤੁਹਾਨੂੰ ਫੋਨ ਕਰ ਦਾਂਗੀ।
ਹਾਂ ਚੱਲ ਠੀਕ ਆ, ਤੇ ਧਿਆਨ ਨਾਲ ਪੁੱਤ ਜਾਈਦਾ ਹੁੰਦਾ ਵਾ, ਤੇ ਫੋਨ ਕਰਦੀ ਮੈਨੂੰ।
ਚਲੋ ਠੀਕ ਆ। ਹਾਂਜੀ ਠੀਕ ਆ। ਕੋਈ ਨਹੀਂ ਮੰਮੀ, ਕਰ ਦਾਂਗੀ ਫੋਨ। ਮੇਰੇ ਪਹੁੰਚਣ ਤੋਂ ਪਹਿਲਾਂ ਤੇ ਤੁਹਾਡੇ ਆ ਜਾਣੇ ਛੱਤੀ ਸੌ ਵਾਰੀ।
ਚੱਲ ਹਾਂ ਨਵ ਤੇ ਗਈ ਆ, ਚੱਲ ਤੇ ਅਸੀਂ ਦੋਵੇਂ ਜਣੀਆਂ ਦਵਾ ਦਵ ਕੰਮ ਕਰ ਕਰਕੇ ਤੇ ਘੜੀ ਰਮਾਨ ਕਰਾਂਗੇ, ਕੀ ਕਰਨਾ ਸਾਰਾ ਦਿਨ ਹੀ।
ਹਾਂ ਪੁੱਤ, ਠੀਕ ਠਾਕ ਵਾ। ਹਾਂ ਹਾਂ, ਨਹੀਂ ਮਾਮਾ ਤੇਰਾ ਕਿਤੇ ਗਿਆ ਵਾ। ਹਾਂ, ਆਉਂਦੇ ਆ ਨਾ ਫਿਰ ਮੈਂ ਤੇਰੀ ਗੱਲ ਕਰਾਉਣੀ ਆ, ਚੰਗਾ? ਆਹੋ, ਹੋਰ ਸਭ ਠੀਕ ਠਾਕ ਵਾ ਨਾ? ਅੱਛਾ ਅੱਛਾ, ਚੱਲ ਠੀਕ ਆ ਠੀਕ ਆ। ਨਹੀਂ ਕੋਈ ਨਹੀਂ, ਆਉਂਦੇ ਆ ਤੇ ਮੈਂ ਕਰਾਉਣੀ ਆ ਫੋਨ ਫਿਰ। ਚੰਗਾ ਪੁੱਤ, ਸਤਿ ਸ਼੍ਰੀ ਅਕਾਲ। ਲੈ ਵੇਖ ਲਾ ਕਿੰਨਾ ਕਰਦੀ ਆ ਆਪਣੇ ਮਾਮੇ ਨਾਲ ਗੱਲ ਕਰਕੇ ਬਿਨਾਂ ਤਾਂ ਰਹਿੰਦੀ ਨਹੀਂ ਕਿਤੇ। ਚੱਲ ਆਉਂਦੇ ਆ ਨਾ ਫਿਰ ਉਹਨਾਂ ਨੂੰ ਦੱਸਣੀ ਆ ਮੈਂ ਵੀ ਫੋਨ ਆਇਆ, ਚੱਲ ਗੱਲ ਕਰ ਲਿਓ ਤੁਸੀਂ। ਚੱਲ ਦੋ ਕੁ ਭਾਂਡੇ ਰਹਿ ਗਏ ਆ, ਸਾਫ਼ ਕਰ ਹੀ ਲੈਣੀ ਆ, ਫੇਰ ਹੀ ਹੋਰ ਕੁਛ ਵੇਖਣੀ ਆ।
ਜੀਵਨ, ਉਹ ਪਾਣੀ ਦਾ ਗਲਾਸ ਲੈ ਆਈ ਯਾਰ ਇੱਕ।
ਆ ਗਏ ਜੇ? ਲੈ ਆ ਗਈ ਓ। ਮਿੰਟ ਕ ਪਹਿਲਾਂ ਆਉਂਦੇ ਨਾ ਤੇ ਕੁੜੀ ਨਾਲ ਗੱਲ ਕਰ ਹੀ ਲੈਣੀ ਸੀ। ਚੱਲ ਕੋਈ ਨਹੀਂ, ਦੱਸ ਦਿੰਨੀ ਇਹਨਾਂ ਨੂੰ ਮੈਂ ਵੀ ਫੋਨ ਆਇਆ ਸੀ ਤੇ ਗੱਲ ਕਰ ਲਓ। ਹਰੇ ਕਿੰਨਾ ਕੁ ਜੀ ਕਰਦਾ ਉਹਦਾ ਗੱਲ ਕਰਨ ਨੂੰ।
ਇੱਥੇ ਰਹਿ ਗਈ ਆ।
ਆ ਗਈ ਆ ਬਾਬਾ, ਹੌਸਲਾ ਵੀ ਕਰਿਆ ਕਰੋ। ਆ ਲਓ ਫੜੋ। ਤੁਸੀਂ ਨਾ ਪੰਜ ਕੁ ਮਿੰਟ ਲੇਟ ਹੋਏ, ਤੁਹਾਡੀ ਦੋਤੀ ਦਾ ਫੋਨ ਆਉਣ ਡਿਆ ਸੀਗਾ ਤੇ ਕਹਿਣ ਡਈ ਸੀ ਮਾਮੀ ਮੇਰੇ ਮਾਮੇ ਨਾਲ ਗੱਲ ਕਰਾ, ਮੇਰਾ ਬੜਾ ਜੀ ਕਰਨ ਡਿਆ ਗੱਲ ਕਰਨ ਨੂੰ।
ਅੱਛਾ ਅੱਛਾ, ਤੇ ਭੈਣ ਜੀ ਦਾ ਕੀ ਹਾਲ ਵਾ?
ਭੈਣ ਜੀ ਤੇ ਠੀਕ ਵਾ, ਪਰ ਤੁਹਾਨੂੰ ਪਤਾ ਨਾ ਉਹ ਤੁਹਾਡੇ ਨਾਲ ਕਿੰਨਾ ਕਰਦੀ ਆ।
ਹਾਂ ਹਾਂ, ਓਏ ਆਹੋ, ਮੈਂ ਨਾ ਜਾਣਾ ਫੇਰਾ ਤੋਰਾ ਮਾਰਨਾ ਸੀ ਉਧਰ ਨੂੰ।
ਆਹੋ
ਓਏ ਜੂੰ ਕੋਠੇ ਦਾ ਕੰਮ ਲਾਇਆ ਕਿ ਨਹੀਂ, ਉਧਰੋਂ ਮੁੜ ਕੇ ਗਿਆ ਹੀ ਨਹੀਂ ਗਿਆ।
ਚੱਲ ਇਹ ਵੀ ਹੁਣ ਜ਼ਰੂਰੀ ਆ, ਤੇ ਇਹ ਆ ਵੀ ਉਹ ਵੀ ਬੜਾ ਕਰਦੀ ਤੁਹਾਡੇ ਨਾਲ, ਤੇ ਹੁਣ ਨਾ ਤੁਸੀਂ ਫੋਨ ਕਰ ਲਿਓ ਉਹਨੂੰ ਵਿਚਾਰੀ ਨੂੰ।
ਉਹ ਚੱਲ ਕੋਈ ਨਹੀਂ, ਮੈਂ ਕਰਦਾ ਫੋਨ ਬਾਅਦ ਚ।
ਆਹੋ ਕਰ ਲਿਓ ਗੱਲ ਉਹਦੇ ਨਾਲ।
ਇੱਕ ਤੇਰੇ ਨਾਲ ਸਲਾਹ ਕਰਾਂ।
ਦੱਸੋ ਕਿਹੜੀ ਸਲਾਹ ਕਰਨੀ ਹੈ?
ਜੀਵਨ ਹੈ, ਸਾਡੇ ਕੋਲ ਪੈਲੀਆਂ ਵਿਚਾਰ ਹੈਗੀਆਂ, ਮਕਾਨ ਇੱਕ ਆਹ ਬਣਿਆ ਵਾ, ਨਵਾਂ ਫੇਰ ਬਣਾ ਚਾਲੂ ਕੀਤਾ ਆਪਾਂ ਹੈਂ।
ਹਾਂਜੀ,
ਤੇ ਜੇ ਸਾਡਾ ਧੀ ਪੁੱਤ ਨਹੀਂ ਕੋਈ, ਤੇ ਅਸੀਂ ਐਵੇਂ ਇੰਨੇ ਫੰਦੇ ਮਾਰਦੇ ਫਿਰਦੇ। ਤੇ ਮੇਰਾ ਇਰਾਦਾ ਵਾ ਵੀ ਕਿਤੇ ਨਾ ਕਿਤੇ ਨਾ ਬੱਚਾ ਲੈ ਲਈਏ ਤੇ ਜ਼ਿੰਦਗੀ ਸਾਡੀ ਨਿਕਲ ਜੂਗੀ ਚੰਗੀ ਵਧੀਆ।
ਆਹ ਤਾਂ ਤੁਸੀਂ ਬੜੀ ਵਧੀਆ ਗੱਲ ਕੀਤੀ ਆ। ਸੱਚੀ ਮੈਂ ਇੰਨੇ ਚਿਰ ਦੀ ਤੁਹਾਨੂੰ ਕਹਿਣ ਡਈ ਆ, ਉਦੋਂ ਤੇ ਤੁਸੀਂ ਮੇਰੀ ਗੱਲ ਸੁਣਦੇ ਨਹੀਂ ਸੀ, ਤੇ ਅੱਜ ਆਪੇ ਤੁਹਾਡੇ ਦਿਲ ਵਿੱਚ ਇਹ ਗੱਲ ਆ ਗਈ ਆ। ਸ਼ੁਕਰ ਆ ਰੱਬ ਦਾ ਕਿਤੇ ਹੈ ਤੁਸੀਂ ਵੀ ਸੋਚੀ ਇਹ ਗੱਲ। ਤੇ ਕਿੱਦਾਂ ਕਰਾਂਗੇ ਫਿਰ ਆਪਾਂ?
ਮੈਂ ਵੀ ਨਾ ਸੋਚਦਾ ਵੀ ਨਸ਼ਹਿਰੇ ਵਾਲਾ ਪਾਲ ਨਹੀਂ, ਤੇ ਉਹਨਾਂ ਦੇ ਵੀ ਇਸ ਤਰ੍ਹਾਂ ਹੀ ਕਿ ਸਾਡੇ ਵਾਂਗੂ ਬੜਾ ਚਿਰ ਉਡੀਕਦੇ ਰਹੇ, ਹੁਣ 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 ਤੇ ਪਰ ਫਿਰ ਇਹ ਆ ਵੀ ਅੱਜ ਮੈਂ ਮੁੰਡਾ ਉਹਦੇ ਨਾਲ ਵੇਖਿਆ ਤੇ ਜੀਵਨ ਕਿੱਡਾ ਜਵਾਨ ਹੋ ਗਿਆ।
ਹਾਂ ਅੱਛਾ, ਏਦਾਂ ਹੀ ਆ ਨਾ, ਬੱਚੇ ਤੇ ਆਪਣੇ ਨਾਲ ਹੀ ਜਵਾਨ ਹੋ ਜਾਂਦੇ ਆ। ਪਰ ਅਸੀਂ ਲੇਟ ਨਹੀਂ ਹੋ ਗਏ ਥੋੜਾ ਜਿਹਾ?
ਉਹ ਲੇਟ ਕਰਦੇ ਹੋ ਗਏ ਕਮਲੀਏ, ਕਿਦੋਂ ਚੱਲਦੇ ਨਾਥ ਆਸ਼ਰਮ ਦੇ ਵਿੱਚ
ਉੱਥੋਂ ਲਵਾਂਗੇ ਬੱਚਾ ਆਪਾਂ?
ਉੱਥੋਂ ਲੈ ਲਾਂਗੇ, ਚੱਲ ਨਾਲੇ ਕਿਹਦੀ ਜ਼ਿੰਦਗੀ ਬਣ ਜੂਗੀ, ਠੀਕ ਨਹੀਂ ਨਾ ਸਾਡੇ ਕੇ ਭੈਣ ਭਰਾ ਨੂੰ ਦੁੱਖ ਹੋਊਗਾ।
ਗੱਲ ਤੇ ਵਾਕਿਆ ਸਹੀ ਆ।
ਜੇ ਇਸ ਤਰ੍ਹਾਂ ਕੇਸ ਕੋ ਲਿਆ ਨਾ, ਕਿੰਨੇ ਕਹਿਣਾ ਉਹ ਫਲਾਣਾ ਆਊਂ ਆ, ਢਿੰਗੜਾ ਉਹ ਆ, ਜੇ ਉਹ ਆ, ਤੇ ਸਾਰਾ ਕੁਛ ਕੰਮ ਮੁੱਕ ਜੂਗਾ।
ਮੈਨੂੰ ਤੇ ਨਾ ਸੋਚ ਸੋਚ ਕੇ ਬੜੀ ਖੁਸ਼ੀ ਹੋਣ ਡਈ ਆ। ਆਪਾਂ ਜਦੋਂ ਉੱਥੇ ਜਾਵਾਂਗੇ ਉੱਥੇ ਕਿੰਨੇ ਬੱਚੇ ਹੋਣੇ ਆ ਹਨਾ, ਤੇ ਫਿਰ ਸਾਨੂੰ ਆਪਣਾ ਬੱਚਾ ਮਿਲ ਜਾਣਾ ਤੇ ਅਸੀਂ ਕਿੱਦਾਂ ਹਨਾ, ਕਿੱਦਾਂ ਸਾਡਾ ਸਹਾਰਾ ਬਣ ਜਾਣਾ ਉਹ, ਸਾਨੂੰ ਵੀ ਮਾਂ ਪਿਓ ਕਿਹਾ ਕਰੂਗਾ ਕੋਈ।
ਮੇਰੀ ਗੱਲ ਸੁਣ ਲੈ ਪਹਿਲੋਂ, ਉੱਥੋਂ ਜਾਂਦੇ ਨਹੀਂ ਕਿ ਬੱਚਾ ਦਿੰਦੇ ਉਹ, ਉੱਥੇ ਪਹਿਲੋਂ ਨਾਂ ਪੱਲਾ ਲਿਖਾ ਕੇ ਆਉਣਾ ਪੈਂਦਾ ਵਾ, ਠੀਕ ਨਹੀਂ?
ਚੱਲ ਕੋਈ ਗੱਲ ਨਹੀਂ, ਜਾਵਾਂਗੇ ਵੇਖਾਂਗੇ ਤਾਂ ਸਹੀ।
ਆਹੋ, ਤੇ ਉੱਥੇ ਜਿਸ ਤਰ੍ਹਾਂ ਹੀ ਕੋਈ ਉੱਥੇ ਪਹੁੰਚਾ ਕੇ ਜਾਊਗਾ ਤੇ ਉਹਦੇ ਹਿਸਾਬ ਨਾਲ ਫਿਰ ਸਾਨੂੰ ਫੋਨ ਕਰ ਦੇਣਗੇ ਤੇ ਆਪਾਂ ਜਾ ਕੇ ਲੈ ਆਵਾਂਗੇ, ਤੇ ਨਾਲੇ ਜੀਵਨ ਸਾਡੀ ਜ਼ਿੰਦਗੀ ਵਧੀਆ ਲੰਘ ਜੂਗੀ। ਹੈਂ
ਤੁਸੀਂ ਤੇ ਸੋਚ ਲਿਆ, ਪਰ ਤੁਹਾਡਾ ਭਰਾ ਭਰਜਾਈ ਉਹ ਤਾਂ ਨਾ ਨਾਰਾਜ਼ ਹੋਣਗੇ ਇਸ ਗੱਲ 'ਚ ਹੁਣ?
ਲੈ ਕੰਬਲੀਏ, ਉਹਨਾਂ ਦੇ ਲੁੱਡੀਆਂ ਪਾਉਣੀਆਂ ਵਾ ਵੀ ਚੱਲ ਚੰਗਾ ਹੋ ਗਿਆ ਵਾ। ਹੈਂ ਭਰਾ ਮੇਰਾ ਏਡਾ ਮਾੜਾ ਨਹੀਂਗਾ,
ਵਾਕਿਆ ਗੱਲ ਤੇ ਸਹੀ ਆ, ਉਹਨਾਂ ਦੇ ਤੇ ਦੋ ਬੱਚੇ ਹੈਗੇ ਆ, ਤੇ ਹੁਣ ਸਾਨੂੰ ਵੀ ਤਾਂ ਸਹਾਰਾ ਚਾਹੀਦਾ ਹੀ ਆ, ਇਹਦੇ ਵਿੱਚ ਕਿਹੜੀ ਗੱਲ ਆ ਹਨਾ।
ਉਹੋ ਤੇ ਗੱਲ ਵਾ। ਉਹ ਜੀਵਨ ਹੈ, ਉਹ ਬੱਚਾ ਘਰ ਹੋਵੇ ਸੌ ਵਾਰ ਹੁੰਦਾ ਵਾ। ਹੈ ਕੋਈ ਉਹਨੇ ਸਵੇਰੇ ਉੱਠਣਾ ਵਾ, ਉਹਨੇ ਸਕੂਲੇ ਜਾਣਾ ਵਾ, ਉਹਨੇ ਕੁਛ ਕਰਨਾ, ਇਹ ਤਾਂ ਸਾਰੀ ਦਿਹਾੜੀ ਇੱਕ ਦੂਜੇ ਦਾ ਆਪਾਂ ਹੀ ਵੱਜਦੇ ਰਹਿੰਦੇ।
ਤੁਸੀਂ ਗੱਲਾਂ ਕਰਨ ਦੇ ਜੇ ਨਾ, ਤੇ ਮੈਨੂੰ ਸੋਚ ਸੋਚ ਕੇ ਖੁਸ਼ੀ ਹੋਈ ਜਾਣ ਡਈ ਆ। ਕੋਈ ਮੈਨੂੰ ਵੀ ਮਾਂ ਕਹਿ ਕੇ ਬੁਲਾਊਗਾ ਤੇ ਤੁਹਾਨੂੰ ਵੀ ਕੋਈ ਪਾਪਾ ਕਹੂਗਾ, ਕਿੱਡਾ ਵਧੀਆ ਲੱਗੂਗਾ ਨਾ, ਸਾਡੇ ਘਰ ਵਿੱਚ ਵੀ ਬੱਚਾ ਖੇਡਿਆ ਕਰੂਗਾ। ਸੱਚੀ ਮਨਜਿੰਦਰ, ਅੱਜ ਤੇ ਤੁਸੀਂ ਮੈਨੂੰ ਬਹੁਤੀ ਵੱਡੀ ਖੁਸ਼ੀ ਦਿੱਤੀ ਆ। ਸੱਚੀ ਜੇ ਕਿਤੇ ਤੁਸੀਂ ਆਹ ਗੱਲ ਕਰੋ ਨਾ, ਤੇ ਮੈਂ ਤੁਹਾਡਾ ਦੇਣ ਸਾਰੀ ਉਮਰ ਨਹੀਂ ਦੇ ਸਕਦੀ, ਐਡੀ ਵੱਡੀ ਖੁਸ਼ੀ।
ਤਾਂ ਹੀ ਤੈਨੂੰ ਮੈਂ ਕਹਿਣ ਡਿਆ ਨਾ, ਇੱਕ ਵਾਰੀ ਭਾ ਨੂੰ ਵੀ ਪੁੱਛ ਲਈਏ ਵੀ ਆਹ ਕੰਮ ਆਪਾਂ ਕਰਨ ਲੱਗੇ ਆ ਹੈਂ, ਤੇ ਸ਼ਾਇਦ ਉਹ ਵੀ ਨਾਲ ਹੀ ਚੱਲ ਜੇ ਭਾਵੇਂ ਸਾਡੇ।
ਹਮ, ਚਲੋ ਕੋਈ ਨੀ। ਓਦਾਂ ਨਾ ਜਦੋਂ ਮੈਂ ਲੋਕਾਂ ਦੇ ਘਰ ਜਾਂਦੀ ਹੁੰਦੀ ਸੀ ਨਾ, ਜਿੱਦਾਂ ਕੋਈ ਸਗਨ ਸੁਗਨ ਦਾ ਕੰਮ ਹੁੰਦਾ ਸੀ, ਤੇ ਲੋਕੀ ਭਾਵੇਂ ਮੇਰੇ ਮੂੰਹ ਤੇ ਨਹੀਂ ਕਹਿੰਦੇ, ਪਰ ਓਲੇ ਛੋਲੇ ਹੋ ਕੇ ਤੇ ਗੱਲਾਂ ਕਰਦੇ ਹੁੰਦੇ ਸੀ ਨਾ ਵੀ ਇਹਦਾ ਪਰਛਾਵਾਂ ਨਾ ਪੈ ਜੇ। ਮੈਨੂੰ ਕਿਹੜੀ ਸਮਝ ਨਹੀਂ ਸੀ ਆਉਂਦੀ, ਆਪਣੇ ਹੀ ਕਰ ਦਿੰਦੇ ਹੁੰਦੇ ਸੀ ਮਨਜਿੰਦਰ, ਪਰ ਦਿਲ ਤੇ ਦੁਖਦਾ ਨਾ, ਚੱਲ ਸਾਡਾ ਆਪਣਾ ਬੱਚਾ ਹੋਊਗਾ, ਕੋਈ ਇਹ ਗਲਤ ਨਾ ਕਿਹਾ ਕਰੂਗਾ ਮੈਨੂੰ। ਤੇ ਮੈਂ ਹੁਣ ਬੇਝਿਜਕ ਸਾਰਿਆਂ ਦੇ ਘਰ ਜਾਇਆ ਕਰੂੰਗੀ, ਕੋਈ ਗਲਤ ਨਾ ਕਰੂਗਾ ਮੈਨੂੰ।
ਹੂੰ
ਬੇਸ਼ੱਕ ਲੋਕੀ ਗੱਲਾਂ ਕਰਦੇ ਹੁੰਦੇ ਸੀ ਨਾ, ਪਰ ਮੈਂ ਨਹੀਂ ਆਪਣੇ ਦਿਲ 'ਚ ਕੋਈ ਗੱਲ ਲਿਆਂਦੀ, ਮੈਂ ਤੇ ਖੁਸ਼ ਹੋ ਕੇ ਸਾਰਿਆਂ ਦੇ ਘਰ ਜਾਂਦੀ ਰਹੀ ਆ।
ਜੀਵਨ ਮੇਰੇ ਤੋਂ ਵੱਧ ਤੈਨੂੰ ਕੌਣ ਜਾਣਦਾ ਵਾ, ਠੀਕ ਨਹੀਂ? ਸਾਨੂੰ ਪਤਾ ਜ਼ਿੰਦਗੀ ਆਪਾਂ ਕਿੱਦਾਂ ਕੱਟੀ ਹੈ ਹੈਂ।
ਵਾਕਿਆ ਸਹੀ ਗੱਲ ਆ ਮਨਜਿੰਦਰ।
ਤੇ ਮੈਂ ਤੇ ਫਿਰ ਹਾਰ ਕੇ ਨਾ ਹੁਣ ਥੱਕ ਹਾਰ ਕੇ ਤੇ ਆਹ ਫੈਸਲਾ ਲਿਆ ਵਾ, ਤੇਰੇ ਹਿਸਾਬ ਨਾਲ ਠੀਕ ਵਾ ਨਾ?
ਆ ਬਹੁਤ ਵਧੀਆ, ਠੀਕ ਨਹੀਂ, ਬਹੁਤ ਵਧੀਆ ਕੀਤਾ ਤੁਸੀਂ। ਇਹ ਸਾਨੂੰ ਨਾ ਦਸ ਸਾਲ ਪਹਿਲਾਂ ਸੋਚਣਾ ਚਾਹੀਦਾ ਸੀ, ਲੇਟ ਹੋ ਗਏ ਆਪਾਂ ਥੋੜਾ ਜਿਹਾ।
ਹੂੰ
ਚਲੋ ਕੋਈ ਗੱਲ ਨਹੀਂ,
ਚੱਲ ਕੋਈ ਨਹੀਂ, ਲੇਟ ਵੀ ਕਰਦੇ, ਕੋਈ ਗੱਲ ਨਹੀਂ ਕੀ।
ਮੈਂ ਏਦਾਂ ਕਰਾਂ, ਮੈਂ ਭੈਣ ਜੀ ਵੱਲ ਜਾਵਾਂ, ਉਹਨੂੰ ਦੱਸ ਕੇ ਆਵਾਂ ਵੀ ਆਪਾਂ ਆਹ ਫੈਸਲਾ ਲਿਆ ਵਾ।
ਹਾਂ, ਜਾ ਪੁੱਛਾਂ ਭਲਾ ਕੀ ਕਹਿੰਦੇ ਆ, ਉਹਨਾਂ ਬੜੇ ਖੁਸ਼ ਹੋਣਾ, ਵੇਖੀ ਸਹੀ। ਉਹਨਾਂ ਕਹਿਣਾ ਚੱਲ ਸਾਡੇ ਲਾਗੇ ਰੌਣਕ ਲੱਗ ਜੂਗੀ, ਨਿੱਕਾ ਜਿਹਾ ਨਿਆਣਾ ਆ ਜੂਗਾ।
ਚੱਲ ਕੋਈ ਨਹੀਂ, ਨਾਲੇ ਮੈਂ ਨਵ ਨੂੰ ਦੱਸੂਗੀ, ਨਾਲੇ ਨਵ ਨੇ ਵੇਖਿਓ ਕਿੰਨੀ ਖੁਸ਼ ਹੋਣਾ ਵਾ।
ਵਾਕਈ ਸਹੀ ਗੱਲ ਆ।
ਤੇ ਮੈਂ ਜਾਵਾਂ, ਜਾ ਕੇ ਦੱਸਾਂ ਉਹਨਾਂ ਨੂੰ।
ਚੱਲ ਸਲਾਹ ਤੇ ਕਰਨੀ ਪੈਣੀ ਹੁਣ ਆਪਣੇ ਟੱਬਰ ਨਾਲ।
ਚੱਲ ਉਹਦਾ ਭੈਣ ਜੀ ਵੀ ਖੁਸ਼ ਹੀ ਹੋਊਗੀ ਹਨਾ।
ਹੈਂ ਆਹੋ,
ਚੱਲ ਅਸੀਂ ਵੀ ਆਰੇ ਲੱਗ ਜਾਂਗੇ ਦੋਵੇਂ ਜੀ।
ਓਏ ਉਹ ਤੇ ਗੱਲ ਵਾ, ਸਾਰੀ ਦਿਹਾੜੀ ਇੱਥੇ ਕੰਧਾਂ ਨਾਲ ਮ- ਮੱਥੇ ਮਾਰੀ ਜਾਈਦੇ ਆ।
ਵਾਕਿਆ ਹੀ ਦਿਨ ਹੀ ਨਹੀਂ ਲੰਘਦਾ।
ਰੋਟੀ ਖਾ ਲਈ ਤੇ ਲੰਮੇ ਪੈ ਗਏ, ਰੋਟੀ ਖਾ ਲਈ ਤੇ ਬਾਹਰ ਚੱਲ ਗਏ, ਰੋਟੀ ਖਾ ਲਈ ਤੇ ਆਹ ਕਰ ਲਿਆ।
ਵਾਕਿਆ ਹੀ ਨਾ ਕਿੱਡਾ ਵਧੀਆ ਹੋਣਾ ਵਾ। ਮੇਰੇ ਕੋਲ ਨਾ ਹੁਣ ਖਲੋਤਾ ਨਹੀਂ ਜਾਣ ਡਿਆ ਘਰ, ਮੇਰਾ ਜੀ ਕਰਦਾ ਮੈਂ ਭੱਜ ਕੇ ਜਾ ਕੇ ਉਧਰ ਦੱਸ ਆਵਾਂ। ਤੇ ਮੈਂ ਜਾਵਾਂ ਫਿਰ?
ਜਾ ਜਾ
ਚੱਲ ਤੁਸੀਂ ਬੈਠੋ ਫਿਰ, ਮੈਂ ਆ ਗਈ ਜੇ।
ਜਾ ਜਾ।
ਚੱਲ ਭੈਣ ਜੀ ਨੇ ਵੀ ਖੁਸ਼ ਹੀ ਹੋਣਾ ਓਦਾਂ। ਓਦਾਂ ਨਾ ਬੜੀ ਵੱਡੀ ਖੁਸ਼ਖਬਰੀ ਦਿੱਤੀ ਮੈਨੂੰ ਮਨਜਿੰਦਰ ਨੇ। ਮੈਂ ਕਿੰਨੇ ਚਿਰ ਦੀ ਕਹਿੰਦੀ ਸੀ, ਮੇਰੀ ਗੱਲ ਹੀ ਨਹੀਂ ਸੀ ਮੰਨਦੇ, ਪਤਾ ਨਹੀਂ ਕਿੱਦਾਂ ਦਿਲ ਵਿੱਚ ਖਿਆਲ ਆ ਗਿਆ। ਚੱਲ ਇਹਨਾਂ ਨੂੰ ਦੱਸਾਂ ਜਾ ਕੇ।
ਹਾਏ ਹਾਏ ਜੀਵਨ, ਇਹਨੇ ਕਿੱਥੇ ਸੱਤੀ ਸਰੀ ਮੂੰਹ ਚੁੱਕਿਆ ਤੇ ਭੱਜੀ ਆਉਣ ਡਈ ਏ। ਕੋਈ ਨਾ ਕੋਈ ਨਵਾਂ ਸਿਆਪਾ ਪਾਏਗੀ ਫੇਰ, ਵੇਹਨੀ ਆ ਭਲਾ।
ਦੀਦੀ
ਆ ਜਾ ਆ ਜਾ, ਅੰਦਰ ਤਾਂ ਹੁਣ ਆ ਹੀ ਗਈ ਐ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਕੀ ਹਾਲ ਜੇ?
ਸਤਿ ਸ੍ਰੀ ਅਕਾਲ। ਵਧੀਆ ਵਧੀਆ, ਆ ਜਾ।
ਚਲੋ
ਮੈਂ ਆਖਣ ਡਈ ਹਾਂ ਬੜੀ ਕਾਹਲੀ ਕਾਹਲੀ ਚ ਆਉਣ ਡਈ, ਸੁੱਖ ਹੋਵੇ।
ਸੌਖੀ ਆ, ਬੜੀ ਵੱਡੀ ਖੁਸ਼ਖਬਰੀ ਦੇਣੀ ਅੱਜ ਤੁਹਾਨੂੰ ਮੈਂ।
ਹਾਂ। ਅੱਛਾ, ਦੱਸ ਵੀ ਦੇ ਕਿਹੜੀ ਦੇਣੀ ਆ।
ਆਹੋ, ਮੈਨੂੰ ਤੇ ਜਾਣ ਕੇ ਇਹਨਾਂ ਨੇ ਦੱਸਿਆ ਹੀ, ਗੱਲ ਹੀ ਕੀਤੀ ਮੇਰੇ ਨਾਲ, ਤੇ ਮੈਂ ਇਹਨਾਂ ਨੂੰ ਕਿਹਾ ਵੀ ਪਹਿਲਾਂ ਜਾ ਕੇ ਮੈਂ ਆਪਣੀ ਭੈਣ ਨਾਲ ਗੱਲ ਕਰਨੀ ਆ, ਉਹਨਾਂ ਵੀ ਬੜੇ ਖੁਸ਼ ਹੋਣਾ।
ਹੂੰ ਹੂੰ।
ਵੇਖਿਓ ਜਦੋਂ ਤੁਹਾਡੇ ਨਾਲ ਮੈਂ ਗੱਲ ਕੀਤੀ ਨਾ, ਤੁਸੀਂ ਵੀ ਬੜੇ ਖੁਸ਼ ਹੋਏ ਨਾ।
ਨੀ ਭੈਣਾ, ਗੱਲ ਵੀ ਕਰੇਂਗੀ, ਗੱਲਾਂ ਹੀ ਦੱਸੀ ਜਾਨੀ ਆ।
ਉਹ ਕੋਈ ਗੱਲ ਨਹੀਂ, ਗੱਲ ਵੀ ਕਰ ਲੈਨੇ ਆ।
ਹੂੰ।
ਆ ਲਓ ਚਾਚੀ ਜੀ ਪਾਣੀ।
ਲਿਆ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਠਾਕ ਜੀ?
ਹਾਂ ਪੁੱਤ, ਮੈਂ ਤੇ ਠੀਕ ਵਾਂ, ਤੂੰ ਸੁਣਾ ਆਪਣਾ।
ਹਾਂਜੀ, ਆਪਣਾ ਵੀ ਵਧੀਆ।
ਚੱਲ ਵਧੀਆ ਫਿਰ ਤੇ। ਹੈ
ਜਾ ਪੁੱਤ, ਤੂੰ ਜਾ ਕੇ ਨਾ ਚਾਹ ਧਰ, ਪਾਣੀ ਪੀ ਲੈਂਦੇ ਆਪਣੀ ਚਾਚੀ ਨੂੰ ਹੌਸਲੇ ਨਾਲ।
ਆਹੇ ਰਹਿਣ ਦੋ ਪੁੱਤ, ਰਹਿਣ ਦੇ ਚਾਹ, ਮੈਂ ਕਿਹੜੀ ਬੜੀ ਦੂਰੋਂ ਆਈ ਆ।
ਉਹ ਬਹਿ ਜਾ ਘੜੀ, ਫਿਰ ਕੀ ਇਹ ਘੁੱਟ ਚਾਹ ਪੀ ਕੇ ਚੱਲ ਜੀ।
ਕੋਈ ਨੀ, ਬਹਿ ਤੇ ਮੈਂ ਜਾਨੀ ਆ, ਹੁਣ ਮੈਂ ਗੱਲਬਾਤ ਕਰਕੇ ਜਾਣੀ ਆ ਸਾਰੀ।
ਤੇ ਕਰ ਵੀ ਕਰਦੀ ਕਦੋਂ ਆ, ਕਰਨੀ ਤਾਂ ਹੈ ਹੀ ਨਹੀਂ ਜਾਪਦੀ।
ਦੱਸਣੀ ਆ ਦੱਸਣੀ ਆ।
ਹਾਂ।
ਮੈਨੂੰ ਨਾ ਮਨਜਿੰਦਰ ਨੇ ਆਣ ਕੇ ਕਿਹਾ ਵਾ ਵੀ ਆਪਾਂ ਅਨਾਥ ਆਸ਼ਰਮ ਚੋਂ ਬੱਚਾ ਲੈ ਲਈਏ, ਤੇ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਤਾਂ ਭੱਜੀ ਆ ਗਈ ਤੁਹਾਡੇ ਵੱਲ ਦੱਸਣ ਵੀ ਮੈਂ ਪਹਿਲਾਂ ਜਾ ਕੇ ਤੁਹਾਨੂੰ ਦੱਸ ਕੇ ਆਉਣੀ ਆ।
ਹੂੰ। ਅੱਛਾ। ਨਹੀਂ, ਮੈਨੂੰ ਇੱਕ ਗੱਲ ਇਹ ਦੱਸ, ਉੱਥੋਂ ਬੱਚਾ ਲਿਆਏਂਗੀ, ਕੀ ਪਤਾ ਕਿਹਦਾ ਹੈ ਤੇ ਕਿਹਦਾ ਨਹੀਂ। ਇੱਥੇ ਸਾਡੇ ਨਾਲ ਟਾਈਮ ਉਹਦਾ ਲੰਘੇਗਾ ਜਾਂ ਸਾਡਾ ਉਹਦੇ ਨਾਲ ਲੰਘੇਗਾ?
ਲੈ ਦੱਸ, ਬੱਚੇ ਤੇ ਰੱਬ ਦਾ ਰੂਪ ਹੁੰਦੇ ਆ, ਹੈ ਜਦੋਂ ਸਾਡੇ ਟੱਬਰ ਵਿੱਚ ਆ ਗਿਆ ਤਾਂ ਸਾਡਾ ਹੀ ਹੋ ਜਾਣਾ ਵਾ।
ਬਿਲਕੁਲ ਇਹ ਕੰਮ ਨਾ ਕਰੀ, ਸ਼ੁਰੂ ਤੋਂ ਆਂਦੀ ਰਹੀ ਆ ਨਵ ਮੇਰੀ ਧੀ ਆ, ਹੈਂ ਸ਼ਨੀ ਮੇਰਾ ਪੁੱਤ ਵਾ, ਅੱਜ ਲੱਗੀ ਹੁਣ ਨਵੇਂ ਕੰਮ ਕਰਨ।
ਨਹੀਂ ਤੇ ਜਦੋਂ ਤੁਹਾਨੂੰ ਮੈਂ ਕਿਹਾ ਸੀਗਾ ਵੀ ਨਾ ਮੈਨੂੰ ਦੇ ਦਿਓ, ਉਦੋਂ ਤੁਸੀਂ ਕਹਿੰਦੇ ਸੀ ਵੀ ਨਹੀਂ ਇਹ ਨਹੀਂ ਗੱਲ ਬਣਨੀ। ਆ ਤਾਂ ਮਨਜਿੰਦਰ ਨੇ ਕਿੰਨਾ ਲੇਟ ਫੈਸਲਾ ਲਿਆ ਵਾ, ਜੇ ਕਿਤੇ ਪਹਿਲਾਂ ਫੈਸਲਾ ਲਿਆ ਹੁੰਦਾ ਨਾ ਤੇ ਅੱਜ ਨੂੰ ਸਾਡਾ ਬੱਚਾ ਵੀ ਜਵਾਨ ਹੁੰਦਾ।
ਆਹੋ, ਤੈਨੂੰ ਨਵ ਦੇ ਦਿੰਦੀ, ਤੂੰ ਕਿਤੇ ਮਾੜੇ ਮੋਟੇ ਥਾਂ ਤੇ ਵਿਆਹ ਦਿੰਦੀ, ਸਾਰੀ ਉਮਰ ਭੁੱਖੀ ਮਰ ਜਾਂਦੀ।
ਹਾਏ ਹਾਏ, ਤੁਸੀਂ ਇਹ ਗੱਲ ਸੋਚ ਵੀ ਕਿੱਦਾਂ ਲਈ? ਨਵ ਵਿੱਚ ਤੇ ਮੇਰੀ ਜਾਨ ਵਸਦੀ ਆ, ਐਦਾਂ ਕਿੱਦਾਂ ਮੈਂ ਕਰ ਦਿੰਦੀ?
ਨਹੀਂ ਜੇ ਜੇ ਤੇਰੀ ਜਾਨ ਵੱਸਦੀ ਹੁੰਦੀ ਨਾ, ਜਿਹੜਾ ਫੈਸਲਾ ਦਈ ਆ ਇਹ ਤੂੰ ਲੈਣਾ ਹੀ ਨਹੀਂ। ਇਹ ਵੀ ਗੱਲ ਮੈਂ ਤੈਨੂੰ ਦੱਸ ਦਿੰਦੀ ਆ।
ਪਰ ਮੇਰੀ ਇੱਕ ਗੱਲ ਸੁਣੋ ਨਾ ਦੀਦੀ, ਵੇਖੋ ਜੇ ਬੱਚਾ ਚੌਵੀ ਘੰਟੇ ਸਾਡੇ ਕੋਲ ਰਹੂਗਾ ਤੇ ਸਾਡੀ ਵੀ ਕਿਤੇ ਜ਼ਿੰਦਗੀ ਚਾਰ ਸਾਲ ਵੱਧ ਜਾਊਗੀ। ਅਸੀਂ ਦੋਵੇਂ ਜੀ ਕੀ ਕਰੀਏ ਘਰ?
ਉਹ ਟਾਈਮ ਤੇ ਆਪਣਿਆਂ ਨਾਲ ਨਹੀਂ ਲੰਘਦਾ, ਬਗਾਨਿਆਂ ਨਾਲ ਲੰਘੇਗਾ। ਵਟਾਂ ਨਾਲ ਵਟਾਂ ਸਾਂਝੀਆਂ ਨੇ।
ਬਗਾਨਾ ਬਗਾਨਾ ਕਾਹਦਾ, ਆਪਣਾ ਹੀ ਹੋ ਜਾਂਦਾ ਵਾ ਜਦੋਂ ਨੂੰ ਆਪਣੇ ਕੋਲ ਲੈ ਆਈਏ।
ਉਹ ਬਗਾਨਾ ਖੂਨ ਕੀ ਪਤਾ ਕਿੱਦਾਂ ਦਾ ਹੋਣਾ ਵਾ, ਤੈਨੂੰ ਇੰਨਾ ਪਤਾ ਹੀ, ਗਾਂਹ ਜਾ ਕੇ ਸੋਚੀ ਦੀ ਹੁੰਦੀ ਅਗਲੀ ਗੱਲ। ਹੁਣ ਤਾਂ ਤੂੰ ਸ਼ਰੀ ਨੇ ਕਹਿ ਤਾ ਕੋਈ ਨਹੀਂ ਮੈਂ ਲੈ ਆਉਣੀ ਆ, ਓਦਾਂ ਦਾ ਮਨਜਿੰਦਰ ਜੀ ਨੇ ਤੈਨੂੰ ਕਹਿ ਤਾ ਵਾ।
ਨਹੀਂ, ਜੇ ਤੁਸੀਂ ਖੂਨ ਦੀ ਗੱਲ ਕਰਦੇ ਜੇ ਤੇ ਮੈਂ ਕਿਹਾ ਸੀ ਨਾ ਆਪਣੇ ਭਰਾ ਤਾਂ ਲੈ ਆਉਣੀ ਆ ਮੈਂ, ਉਹ ਤੇ ਮੇਰਾ ਖੂਨ ਹੀ ਨਾ, ਤੁਸੀਂ ਉਦੋਂ ਵੀ ਡਿੱਕਾ ਪਾਤਾ ਵੀ ਨਹੀਂ ਲਿਆ ਕੇ ਆਉਣਾ, ਤੇ ਮੈਂ ਚੁੱਪ ਕਰਕੇ ਬਹਿ ਗਈ। ਮੈਂ ਐਵੇਂ ਤੁਹਾਡੀਆਂ ਗੱਲਾਂ ਮੰਨ ਲੈਣੀ ਆ ਫਿਰ।
ਤੇ ਜੇ ਤੇਰੇ ਕਰਮਾਂ 'ਚ ਹੁੰਦਾ ਤਾਂ ਰੱਬ ਤੈਨੂੰ ਦੇ ਦਿੰਦਾ। ਹੁਣ ਚੁੱਪ ਕਰਕੇ ਬੈਠੀ ਰਹੋ, ਹੁਣ ਕਿਹੜੀ ਤੂੰ ਨਿਆਣੀ ਹੈ? ਨਹੀਂ ਮੈਨੂੰ ਇਹ ਦੱਸ, ਇਹੋ ਉਮਰੇ ਨਿਆਣਾ ਚੁੱਕੀ ਫਿਰਦੀ ਚੰਗੀ ਲੱਗੇਂਗੀ? ਨਾ ਸ਼ਰਮ ਤੇ ਨਾ ਹਜਾ।
ਉਹ ਕਮ ਸੇ ਕਮ ਸੋਚ ਹੀ ਲੈਂਦੀ, ਐਡੀ ਵੱਡੀ ਗੱਲ ਕਰਨ ਲੱਗੀ।
ਮੈਂ ਤਾਂ ਬੜੀ ਖੁਸ਼ੀ ਨਾਲ ਤੁਹਾਡੇ ਵੱਲ ਆਈ ਸੀ, ਪਰ ਤੁਸੀਂ ਤੇ ਮੇਰਾ ਦਿਲ ਹੀ ਤੋੜਤਾ।
ਖੁਸ਼ੀ ਨਾ ਆਈ ਹੈ।
ਐਦਾਂ ਥੋੜੀ ਕਰੀਦਾ ਵਾ।
ਇਹੋ ਜਿਹੀਆਂ ਗੱਲਾਂ ਕਰਨੀਆਂ ਸੀ ਨਾ ਆਪਣੇ ਘਰ ਕਰਨੀਆਂ ਸੀ, ਮੇਰੇ ਨਾਲ ਕਰਨ ਦੀ ਨਹੀਂ ਕੋਈ ਲੋੜ। ਜੀਵਨ ਸੁੱਖੀ ਸਾਂਦੀ ਸਾਡੇ ਘਰ ਬਹਿ ਕੇ ਨਾ ਤੇ ਰੋਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਆ? ਤੇ ਰਹਿ ਗਈ ਗੱਲ ਔਲਾਦ ਦੀ, ਜੇ ਤੇਰੇ ਕਰਮਾਂ 'ਚ ਹੁੰਦੀ ਨਾ ਤੇ ਤੈਨੂੰ ਮਿਲ ਜਾਣੀ ਸੀ। ਤੇ ਜਿਹੜੀ ਨਵ ਦੀ ਗੱਲ ਆ, ਇਹ ਤਾਂ ਤੂੰ ਉੱਤੋਂ ਉੱਤੋਂ ਕਰਨੀ ਆ। ਤੂੰ ਉਹਨੂੰ ਜੇ ਆਪਣੀ ਧੀ ਸਮਝਦੀ ਨਾ ਤੇ ਕਦੀ ਵੀ ਨਹੀਂ ਇੱਥੋਂ ਤੱਕ ਗੱਲਾਂ ਪਹੁੰਚਣੀਆਂ ਹੈਗੀਆਂ। ਉਹ ਤਾਂ ਕਾਲਜ ਚੋਂ ਮਗਰੋਂ ਆਉਂਦੀ ਆ, ਪਹਿਲਾਂ ਤੇਰੇ ਘਰ ਚਲ ਜਾਂਦੀ।
ਹਾਏ ਹਾਏ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ? ਉਹ ਵੀ ਮੇਰੀ ਧੀ ਆ। ਮੈਂ ਇਹ ਕਦੋਂ ਕਿਹਾ ਵੀ ਮੈਂ ਉਹਦੇ ਨਾਲ ਨਹੀਂ ਕਰਦੀ? ਪਰ ਜੇ ਮੈਂ ਤੁਹਾਨੂੰ ਆਪਣਾ ਸੁੱਖ ਦੱਸਣ ਆਈ ਸੀਗੀ ਵੀ ਚੱਲ ਸਾਨੂੰ ਕੋਈ ਖੁਸ਼ੀ ਮਿਲ ਜੂਗੀ, ਤੇ ਤੁਸੀਂ ਤੇ ਨਾ ਮੇਰਾ ਫੱਕਾ ਨਹੀਂ ਛੱਡਿਆ।
ਇਹ ਏਦਾਂ ਦਾ ਸੁੱਖ ਨਾ ਆਪਣੇ ਘਰ ਹੀ ਰੱਖਿਆ ਕਰ, ਮੈਨੂੰ ਨਹੀਂ ਲੋੜ ਦੱਸਣ ਦੀ ਹੈਗੀ। ਮੇਰੀ ਧੀ ਨਵ, ਮੇਰੀ ਧੀ, ਤੇ ਵੇਖ ਕਿੱਧਰ ਦੀ ਕਿੱਧਰ ਜਾਣ ਡਈ ਆ, ਤੇ ਅਜੇ ਆਂਦੀ ਮੇਰੀ ਧੀ ਆ ਉਹ।
ਚਲੋ ਕੋਈ ਨਹੀਂ।
ਅਗਲੇ ਨੂੰ ਵੀ ਸਾੜਨਾ। ਬਹਿ ਜਾ, ਚਾਹ ਧਰੀ ਆ। ਹੂੰ ਜਾਨੀ ਆ ਤੇ ਜਾ, ਮੈਂ ਕਿਹੜੀ ਤੇਰੀ ਪਰਵਾਹ ਕਰਨੀ ਆ। ਤੇ ਰਹਿ ਗਈ ਗੱਲ ਨਿਆਣੇ ਦੀ, ਉਹ ਤਾਂ ਤੈਨੂੰ ਮੈਂ ਲੈਣ ਨਾ ਦਿੱਤਾ। ਜਿੰਨੀ ਜ਼ਿਆਦਾ ਤਾਂ ਨਾ ਮੇਰੇ ਸੰਨੀ ਜੋਗੀ ਆ।